10 ਲੱਖ ਰੁਪਏ ਦੀ ਜਿਹੜੀ ਮੁਫਤ ਦੇ ਵਿੱਚ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ ਉਸ ਸਕੀਮ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਔਰ ਲੋਕ ਇਸ ਗੱਲ ਨੂੰ ਖੁਸ਼ ਨੇ ਕਿ ਚਲੋ ਸ਼ੁਕਰ ਹੈ ਹੁਣ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਆਪਣੇ ਪਰਿਵਾਰਾਂ ਦੇ ਆਪਣੇ ਪਿਆਰਿਆਂ ਦੇ ਇਲਾਜ ਜਿਹੜੇ ਨੇ ਉਹ ਇਸ ਕਰਕੇ ਕਰਾਉਣ ਤੋਂ ਵਾਂਝੇ ਨਹੀਂ ਰਹਿਾਂਗੇ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ ਸਾਡੇ ਕੋਲੇ ਜ਼ਮੀਨ ਵਿਕ ਜੂਗੀ ਜਾਂ ਜੋ ਵੀ ਕੁਝ ਖਰਚ ਹੈਗਾ ਉਹ ਸਾਰਾ ਗਹਿਣੇ ਤੇ ਰਹਿ ਜਾਊਗਾ ਗਿਰਵੀ ਤੇ ਰਹਿ ਜਾਊਗਾ ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਮੁਫਤ ਹੈ ਉਹ ਇਲਾਜ ਵੀ ਸ਼ੁਰੂ ਹੋ ਗਏ ਨੇ ਇਲਾਜ ਜਿਨ੍ਹਾਂ ਦੇ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਵੀਡੀਓ ਵੀ ਆਉਣੀਆਂ ਸ਼ੁਰੂ ਹੋ ਗਈਆਂ ਮੈਨੂੰ ਇੱਕ ਦੋ ਬੰਦੇ ਮਿਲੇ ਵੀ ਸੀਗੇ ਕਿ ਜੀ ਸਾਡਾ ਪਰਿਵਾਰ ਦਾ ਇੱਕ ਮੈਂਬਰ ਕੱਲ ਹੀ ਹਜੇ ਹਸਪਤਾਲ ਚ ਛੁੱਟੀ ਲੈ ਕੇ ਆਇਆ ਤੇ 3 ਦਿਨਾਂ ਚ ਸਾਡਾ ਇਲਾਜ ਹੋ ਗਿਆ ਸਾਡਾ ਕੋਈ ਪੈਸਾ ਨਹੀਂ ਲੱਗਿਆ ਨਹੀਂ ਤਾਂ ਉਸ ਇਲਾਜ ਤੇ ਸ਼ਾਇਦ 5-7 ਲੱਖ ਰੁਪਏ ਲੱਗਦਾ ਤੇ ਅਸੀਂ ਉਸ ਇਲਾਜ ਨੂੰ ਕਰਾਉਣ ਬਾਰੇ ਦੋ ਵਾਰੀ ਤਿੰਨ ਵਾਰੀ ਸੋਚਦੇ ਪਰ ਕੁਛ ਜਿਹੜੇ ਪੰਜਾਬ ਵਿਰੋਧੀ ਲੋਕ ਨੇ ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ ਜਿਹੜਾ ਉਹ ਤੰਦਰੁਸਤ ਰਹੇ ਜਾਂ ਪੰਜਾਬੀ ਜਿਹੜੇ ਨੇ ਉਹਨਾਂ ਨੂੰ ਕੋਈ ਸਹੂਲਤ ਮਿਲ ਜੇ ਉਹੋ ਕੁਝ ਗਲਤ ਵਾਹ ਫਲਾ ਰਹੇ ਨੇ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸਰਕਾਰ ਤਾਂ ਜੀ ਇੰਨੇ ਕ ਪੈਸੇ ਦੇਊਗੀ ਜਿਹੜੇ ਬਾਕੀ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ ਮੈਂ ਤੁਹਾਨੂੰ ਇੱਕ ਸੌਖੀ ਜੀ ਉਦਾਹਰਨ ਦੇ ਕੇ ਗੱਲ ਸਮਝਾਉਣੀ ਚਾਹੁੰਦਾ ਫਰਜ਼ ਕਰ ਲਓ ਕਿਸੇ ਵੀ ਕਿਉਂਕਿ ਉਸ ਇਲਾਜ ਵਾਲੀ ਜਿਹੜੀ ਯੋਜਨਾ ਉਹਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਵੀ ਨੇ ਸਰਕਾਰੀ ਵੀ ਨੇ ਫਰਜ਼ ਕਰ ਲਓ ਕਿਸੇ ਪ੍ਰਾਈਵੇਟ ਹਸਪਤਾਲ 'ਚ ਕੋਈ ਦਿਲ ਦੀ ਬਿਮਾਰੀ ਦਾ ਜਿਹੜਾ ਇਲਾਜ ਹੈ ਉਹਦਾ ਰੇਟ 3 ਲੱਖ ਰੁਪਏ ਹੈ ਪਰ ਜਦੋਂ ਸਰਕਾਰ ਨੇ ਪੰਜਾਬ ਸਰਕਾਰ ਨੇ ਇਹਨਾਂ ਹਸਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਜੀ ਤੁਸੀਂ 3 ਲੱਖ ਤਾਂ ਉਹਨਾਂ ਤੋਂ ਲੈਣੇ ਹੋ ਜਿਹੜੇ ਦੇ ਸਕਦੇ ਆ ਪੰਜਾਬ ਸਰਕਾਰ ਜਿਹੜੀ ਉਹ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣਾ ਚਾਹੁੰਦੀ ਹੈ ਸਾਨੂੰ ਕਿੰਨੇ ਲਾਉਂਗੇ ਸਰਕਾਰ ਨੇ ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਤੋਂ ਪੈਸੇ ਘਟਾਏ ਜਿਵੇਂ ਆਪਾਂ ਦੁਕਾਨਦਾਰ ਕੋਲ ਜਾ ਕੇ ਘਟਾਉਣਾ ਵੀ ਠੀਕ ਠੀਕ ਲਾ ਲਓ ਯਾਰ ਪੰਜਾਬ ਸਰਕਾਰ ਨੇ ਉਸ ਇਲਾਜ ਦਾ ਜਿਹੜਾ 1/2 ਲੱਖ ਰੁਪਇਆ ਫਿਕਸ ਕਰਤਾ ਕਿ ਸੇ ਤੁਹਾਨੂੰ 1.5 ਲੱਖ ਰੁਪਇਆ ਇਸ ਬਿਮਾਰੀ ਦੇ ਸਾਰੇ ਇਲਾਜ ਦਾ ਅਸੀਂ ਤੁਹਾਨੂੰ ਪੇ ਕਰਾਂਗੇ ਜਿਹੜਾ ਵੀ ਕਾਰ ਲੈ ਕੇ ਆਊਗਾ ਤੁਸੀਂ ਉਹਦਾ ਇਲਾਜ ਕਰਦੇ ਹੋ ਅਸੀਂ ਤੁਹਾਨੂੰ 1.5 ਲੱਖ ਦੇਵਾਂਗੇ ਪਰ ਵਿਰੋਧੀ ਪਾਰਟੀ ਵਾਲੇ ਜਾਂ ਜਿਹੜੇ ਪੰਜਾਬ ਵਿਰੋਧੀ ਨੇ ਉਹ ਇਹ ਕਹਿ ਰਹੇ ਨੇ ਆਮ ਲੋਕਾਂ ਨੂੰ ਭਰਮ ਫੈਲਾ ਰਹੇ ਨੇ ਕਿ ਸ਼ਾਇਦ 1.5 ਲੱਖ ਸਰਕਾਰ ਦੇਊਗੀ ਬਾਕੀ ਜਿਹੜਾ 0.5 ਦੋ ਲੱਖ ਹੈ 3 ਲੱਖ ਚਾਹ ਜਾਂ 4 ਲੱਖ ਚਾਹ 5 ਲੱਖ ਚਾਹ ਬਾਕੀ ਦੇ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ ਬਿਲਕੁਲ ਇਦਾਂ ਨਹੀਂ ਹੈਗਾ ਬਿਲਕੁਲ ਇਦਾਂ ਨਹੀਂ ਕਿਉਂਕਿ ਤੁਸੀਂ ਰੱਬ ਨਾ ਕਰੇ ਬਿਮਾਰੀ ਆਵੇ ਕੋਈ ਜੋ ਤੁਸੀਂ ਜਾਓਗੇ ਤੁਹਾਡਾ ਇਲਾਜ ਹੋਊਗਾ ਸਾਰਾ ਤੁਹਾਡਾ ਹਸਪਤਲ ਜਾਣ ਤੋਂ ਲੈ ਕੇ ਹਸਪਤਲ ਤੋਂ ਆਉਣ ਤੱਕ ਦਾ ਸਾਰਾ ਦਵਾਈਆਂ ਟੈਸਟ ਸਾਰਾ ਇਲਾਜ ਡਾਕਟਰਾਂ ਦੇ ਖਰਚੇ ਸਭ ਕੁਝ ਸਰਕਾਰ ਪੇ ਕਰੂਗੀ ਤੁਸੀਂ ਘਰੇ ਚਲੇ ਜਾਓਗੇ ਸਰਕਾਰ ਉਹਨਾਂ ਨੂੰ ਉਸ ਬਿਮਾਰੀ ਦੇ ਇਲਾਜ ਦਾ 7 ਲੱਖ ਰੁਪਏ ਦੇ ਦਊਗੀ ਜੇ ਕਿਸੇ ਬਿਮਾਰੀ ਦਾ ਸਰਕਾਰ ਨੇ 3 ਲੱਖ ਰੁਪਏ ਉਹਨਾਂ ਨਾਲ ਐਗਰੀਮੈਂਟ ਕੀਤਾ ਹੈ ਭਾਵੇਂ ਉਸ ਬਿਮਾਰੀ ਦਾ ਉਹ 7 ਲੱਖ ਲੈਂਦੇ ਹੋਣ ਇਹਦਾ ਮਤਲਬ ਇਹ ਨਹੀਂ ਕਿ 4 ਲੱਖ ਤੁਹਾਨੂੰ ਦੇਣਾ ਪਊਗਾ ਅਸੀਂ 3 ਲੱਖ ਦੇ ਦਾਂਗੇ ਅਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣ ਲਈ ਉਹਨਾਂ ਨਾਲ ਐਗਰੀਮੈਂਟ ਕੀਤੇ ਨੇ ਸੋ 10 ਲੱਖ ਰੁਪਏ ਤੱਕ ਦਾ ਇਲਾਜ ਹੋ ਸਕਦਾ ਜਿਹੜਾ 10 ਲੱਖ ਦਾ ਇਲਾਜ ਹੈ ਉਹ ਕਿਸੇ ਹਸਪਤਾਲ ਚ 20 ਲੱਖ ਦਾ ਵੀ ਹੁੰਦਾ ਹੋਵੇ ਹੋ ਸਕਦਾ ਕਿ ਇਹਦੇ 25 ਲੱਖ ਦਾ ਵੀ ਹੁੰਦਾ ਹੋਵੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ 10 ਜਾਂ 15 ਲੱਖ ਤੁਹਾਨੂੰ ਦੇਣਾ ਪਊਗਾ ਉਹ ਉਹ ਉਹਨਾਂ ਦਾ ਹੈ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਜਾਂ ਜਿਹੜੇ ਪੈਸੇ ਦੇ ਸਕਦੇ ਨਹੀਂ ਕਾਰਡ ਜਿਨ੍ਹਾਂ ਦਾ ਬਣ ਗਿਆ ਤਾਂ ਉਹਦਾ ਜਿਹੜਾ ਸਾਰਾ ਖਰਚ ਹੈ ਕੋਈ ਇਲਾਜ ਚ ਕਮੀ ਨਹੀਂ ਹੋਊਗੀ ਇਹ ਨਹੀਂ ਹੈਗਾ ਕਿ ਸ਼ਾਇਦ ਕਾਰਡ ਵਾਲਿਆਂ ਨੂੰ ਕੋਈ ਦਵਾਈ ਲੇਟ ਮਿੜੂਗੀ ਜਾਂ ਡਾਕਟਰ ਕੋਈ ਹੋਰ ਮਿਲੂਗਾ ਉਹੀ ਸਪੈਸ਼ਲਿਸਟ ਡਾਕਟਰ ਮਿਲਣਗੇ ਉਹੀ ਦਵਾਈਆਂ ਜਿਹੜੀਆਂ ਇਸ ਵਕਤ ਭਾਰਤ ਦੇ ਵਿੱਚ ਅਵੇਲੇਬਲ ਨੇ ਸਾਡੇ ਦੇਸ਼ 'ਚ ਉਹ ਮਿਲਣਗੀਆਂ ਤੇ 2600 ਬਿਮਾਰੀਆਂ ਦੀ ਲਿਸਟ ਹੈ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਆ ਕਿਸੇ ਬਾਤ ਨਹੀਂ ਪਹਿਣਾ ਕਿਸੇ ਦੀ ਇਧਰੋਂ ਉਧਰੋਂ ਗੱਲ ਨਹੀਂ ਸੁਣਨੀ ਭਗਵੰਤ ਮਾਨ ਸਰਕਾਰ ਦੀ ਤੁਹਾਡੀ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਤੰਦਰੁਸਤ ਰੱਖਣਾ ਮੇਰੀ ਜ਼ਿੰਮੇਵਾਰੀ ਹੈ ਇਹ ਮੈਂ ਗਾਰੰਟੀ ਲੈਣਾ ਏ ਅਰਵਿੰਦ ਕੇਜਰੀਵਾਲ ਹੋਰਾਂ ਦੀ ਗਰੰਟੀ ਹੈ ਕਿ ਅਸੀਂ ਜੋ ਸਕੀਮ ਲਾਗੂ ਕੀਤੀ ਹੈ ਇਹ ਐਵੇਂ ਨਹੀਂ ਕੀਤੀ ਬਹੁਤ ਪਰ ਲਿਖ ਕੇ ਕੀਤੀ ਹੈ ਬੜਾ ਹੋਮਵਰਕ ਕਰਕੇ ਕੀਤੀ ਹੈ ਇਸ ਕਰਕੇ ਕਿਸੇ ਫਵਾਚ ਨਹੀਂ ਆਉਣਾ ਕਿ ਪਤਾ ਨਹੀਂ ਬਾਕੀ ਪੈਸੇ ਤੁਹਾਨੂੰ ਦੇਣੇ ਪੈਣਗੇ ਨਾ ਜੇ ਤੁਹਾਡੇ ਤੋਂ ਕੋਈ ਡਾਕਟਰ ਬਲਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਨਾ ਜੇ ਤੁਹਾਡੇ ਤੋਂ ਕੋਈ ਬਾਕੀ ਪੈਸੇ ਜਾਂ ਵਾਧੂ ਪੈਸੇ ਕਿਸੇ ਹੋਰ ਗੱਲ ਦੇ ਮੰਗਦਾ ਹੈ ਸਾਡੇ ਨਾਲ ਸੰਪਰਕ ਕਰੋ ਸਾਨੂੰ ਦੱਸੋ ਵੀ ਇੱਥੇ ਆਹ ਹਸਪਤਾਲ ਨੇ ਸਾਤੋਂ ਕਾਰਡ ਤੋਂ ਬਿਨਾਂ ਵੀ ਪੈਸੇ ਮੰਗੇ ਜਦ ਦਵਾਈਆਂ ਸਾਨੂੰ ਬਾਹਰੋਂ ਲਿਖਤੀਆਂ ਸਨੋ ਦਵਾਈਆਂ ਲਿਓ ਨੇ ਪਈਆਂ ਸਾਨੂੰ ਦੱਸਿਓ ਅਸੀਂ ਸਖਤ ਐਕਸ਼ਨ ਲਾਵਾਂਗੇ ਉਸ ਹਸਪਤਾਲ ਤੇ ਸੋ ਇਹ 10 ਲੱਖ ਦੀ ਸਿਹਤ ਬੀਮਾ ਯੋਜਨਾ ਪੂਰੀ ਦੁਨੀਆ ਦੇ ਵਿੱਚ ਦੀ ਤਾਰੀਫ ਹੋ ਰਹੀ ਹੈ ਕੈਨੇਡਾ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਨਿਊਜ਼ੀਲੈਂਡ ਬਹੁਤ ਸਾਰੇ ਪੰਜਾਬੀ ਰਹਿੰਦੇ ਪੂਰੀ ਦੁਨੀਆ 'ਚ ਰਹਿੰਦੇ ਉਹ ਕਹਿੰਦੇ ਸਾਡੇ ਵੀ ਇੰਨਾ ਹੈ ਨਹੀਂ ਜੀ ਜਿੰਨਾ ਤੁਸੀਂ ਕਰ ਰੱਖਿਆ ਇੱਥੇ ਸੋ ਇਹਨੂੰ ਕਾਮਯਾਬ ਕਰੀਏ ਕਾਮਯਾਬ ਤਾਂ ਹੋ ਪਹਿਲੀ ਗੱਲ ਤੱਕ ਕਾਮਯਾਬ ਇਸ ਕਰਕੇ ਹੋਜੂ ਕਿ ਬਿਮਾਰੀ ਨਾ ਹੋਵੇ ਕੋਈ ਪਰ ਹਾਂ ਜੇ ਬਿਮਾਰ ਹੋ ਵੀ ਗਿਆ ਪਰ ਚਲੋ ਬਿਮਾਰੀ ਤਾਂ ਪਰਮਾਤਮਾ ਦੇ ਆਤਾ ਕਿਹਦਾ ਜਾਂ ਹਸਪਤਾਲ ਚ ਜਾਣ ਨੂੰ ਕਿਹਦਾ ਜੀ ਕਰਦਾ ਜੀ ਹਸਪਤਾਲ ਜੇ ਜਾਣਾ ਵੀ ਪੈ ਗਿਆ ਠੀਕ ਹੋ ਕੇ ਤੰਦਰੁਸਤ ਹੋ ਕੇ ਘਰੇ ਆਜੋ ਬਾਕੀ ਸਾਰੀ ਜ਼ਿੰਮੇਵਾਰੀ ਪੈਸੇ ਦਾ ਸਾਬ ਕਰਨਾ ਅਸੀਂ ਉਹਨਾਂ ਨੂੰ 2 ਲੱਖ ਦੇਈਏ ਅਸੀਂ 5 ਲੱਖ ਦੇਈਏ ਇਹ ਸਾਡਾ ਕੰਮ ਹੈ ਉਹ ਹਸਪਤਾਲ ਕਾਰਡ ਵਾਲੇ ਨੂੰ ਮਨਾ ਨਹੀਂ ਕਰ ਸਕਦਾ ਇਨਕਲਾਬ ਜ਼ਿੰਦਾਬਾਦ ਜ਼ਿੰਦਗੀ ਜ਼ਿੰਦਾਬਾਦ ਤੰਦਰੁਸਤੀ ਜ਼ਿੰਦਾਬਾਦ